ਬਾਈਬਲ ਵਿੱਚ ਫਸਟ ਸੈਮੂਅਲ ਦੇ 15ਵੇਂ ਪਾਠ ਵਿੱਚ ਈਸਾਈਆਂ ਨੂੰ ਆਪੇ ਦੁਸ਼ਮਣਾਂ ਅਤੇ ਗੈਰ ਈਸਾਈਆਂ ਨੂੰ ਕਤਲ ਕਰਨ ਸੰਬੰਧੀ ਇਹ ਲਿਖਿਆ ਮਿਲਦਾ ਹੈ, ਹੁਣ ਜਾਓ ਅਤੇ ਅਮਾਲੇਕ ਨੂੰ ਕਤਲ ਕਰ ਦਿਓ ਅਤੇ ਜੋ ਕੁਝ ਵੀ ਉਹਨਾਂ ਕੋਲ ਹੈ ਉਸ ਨੂੰ ਬਿਲਕੁਲ ਨਸ਼ਟ ਕਰ ਦਿਓ। ਦੋਵੇਂ ਮਰਦ ਅਤੇ ਔਰਤਾਂ, ਮਾਸੂਮ ਬੱਚੇ, ਦੁੱਧ ਚੁੰਘਦੇ ਬੱਚੇ, ਬਲਦ, ਭੇਡਾਂ, ਊਠ ਅਤੇ ਗਧੇ ਸਭ ਨੂੰ ਜਾਨੋਂ ਮਾਰ ਦੇਵੋ। ਬਾਈਬਲ ਦੇ ਇਸ ਕਥਨ 'ਤੇ ਚੱਲ ਕੇ ਈਸਾਈਆਂ ਨੇ ਅਫਰੀਕਾ ਮਹਾਂਦੀਪ 'ਤੇ ਲੱਖਾਂ ਨੀਗਰੋ ਲੋਕਾਂ, ਉੱਤਰੀ ਅਤੇ ਦੱਖਣੀ ਅਮਰੀਕਾ ਮਹਾਂਦੀਪ ਦੇ ਲੱਖਾਂ ਆਦਿਵਾਸੀ ਰੈੱਡ ਇੰਡੀਅਨ ਆਦਿ ਲੋਕਾਂ ਦਾ ਕਤਲ ਕੀਤਾ ਅਤੇ ਉਹਨਾਂ ਨੂੰ ਨਸ਼ਿਆਂ 'ਤੇ ਲਾ ਕੇ ਇਹਨਾਂ ਲੋਕਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਈਸਾਈ ਹਿਟਲਰ ਦੀ ਹਕੂਮਤ ਨੇ 60 ਲੱਖ ਯਹੂਦੀ ਲੋਕਾਂ ਦਾ ਕਤਲ ਕੀਤਾ ਸੀ। ਅਮਰੀਕਾ ਦੀ ਈਸਾਈ ਹਕੂਮਤ ਨੇ ਦੂਜੀ ਸੰਸਾਰ ਜੰਗ ਸਮੇਂ ਹੀਰੋਸ਼ੀਮਾ ਅਤੇ ਨਾਗਾਸਾਕੀ 'ਤੇ ਐਟਮ ਬੰਬ ਸੁੱਟ ਕੇ ਲੱਖਾਂ ਜਾਪਾਨੀ ਵਿਰੋਧੀਆਂ ਦਾ ਕਤਲ ਕੀਤਾ ਸੀ। ਈਸਾਈਆਂ ਨੇ ਮੁਸਲਮਾਨੀ ਦੇਸ਼ ਸਪੇਨ ਦੇ ਲੱਖਾਂ ਮੁਸਲਮਾਨਾਂ ਦਾ ਕਤਲ ਕਰਕੇ ਬਾਕੀ ਬਚੇ ਸਪੇਨੀ ਮੁਸਲਮਾਨਾਂ ਨੂੰ ਜ਼ਬਰਦਸਤੀ ਈਸਾਈ ਬਣਾਇਆ ਸੀ। ਅੰਗਰੇਜ਼ ਈਸਾਈ ਹਕੂਮਤ ਨੇ 1947 ਈਸਵੀ ਨੂੰ ਹਿੰਦੁਸਤਾਨ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਲੱਖਾਂ ਲੋਕਾਂ ਨੂੰ ਮਰਵਾ ਦਿੱਤਾ ਸੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਦੀ ਕਿਰਪਾਲਤਾ ਕਰੋ ਜੀ।